ਸਰ, ਕੀ ਕਹਿਣਾ ਚਾਹੋਗੇ ਤੁਸੀਂ? ਟੱਲੇਵਾਲ ਅਹੁਦਾ ਸੰਭਲਣ ਸਾਰ ਦੋ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ, ਕੀ ਕਹਿਣਾ ਚਾਹੋਗੇ?
ਸਾਡੇ ਐਸਐਸਪੀ ਸਾਹਿਬ ਮਾਨਯੋਗ ਸਰਫਰਾਜ਼ ਆਲਮ ਸਾਹਿਬ ਜੀ ਨੇ ਮੇਰੇ ਤੇ ਯਕੀਨ ਕਰਕੇ ਟੱਲੇਵਾਲ ਐਸਐਚਓ ਬਤੌਰ ਮੁੱਖ ਅਫਸਰ ਅਹੁਦਾ ਸੰਭਾਲਣ ਦਾ ਮੈਨੂੰ ਫਤਵਾ ਦਿੱਤਾ ਸੀਗਾ। ਅਸੀਂ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਸ ਤਹਿਤ ਅਸੀਂ ਜੋ ਵੀ ਮਾੜੇ ਲੋਕ ਇਲਾਕੇ ਦੇ ਨਸ਼ਾ ਸਮਗਲਰ ਜਾਂ ਲੁੱਟਾਂ ਖੋਹਾਂ ਕਰਨ ਵਾਲੇ, ਉਹਨਾਂ ਦੇ ਅਸੀਂ ਟਾਈਮ ਟਾਈਮ ਤੇ ਉਹਨਾਂ ਨੂੰ ਚੈਕਿੰਗ ਕਰਦੇ ਰਹਿੰਦੇ ਹਾਂ, ਨਾਕਾ ਲਾ ਕੇ ਉਹਨਾਂ ਨੂੰ ਡੂੰਘਾਈ ਨਾਲ ਪੁੱਛਗਿੱਛ ਕਰਦੇ ਰਹਿੰਦੇ ਹਾਂ। ਇਸ ਕਰਕੇ ਇਸੇ ਲੜੀ ਦੇ ਵਿੱਚ ਅਸੀਂ ਮਿਤੀ 10/5/2025 ਨੂੰ ਸਾਨੂੰ ਇੱਕ ਇਤਲਾਹ ਮਿਲੀ ਸੀ ਗੁਪਤ ਕਿ ਬਾਰੂ ਬਾਰੂ ਨਾਮ ਦਾ ਬੰਦਾ ਜੋ ਕਿ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦਾ ਆਦੀ ਹੈ, ਤਾਂ ਉਸ ਨੂੰ ਅਸੀਂ ਮੁਖਬਰੀ ਦੇ ਆਧਾਰ ਤੇ ਮੁਕੱਦਮਾ ਨੰਬਰ 30 ਮਿਤੀ 10/5/25 ਦਰਜ ਰਜਿਸਟਰ ਕਰਕੇ ਨਾਕਾਬੰਦੀ ਕਰਕੇ ਉਸ ਨੂੰ ਅਸੀਂ ਕਾਬੂ ਕੀਤਾ। ਕਾਬੂ ਕਰਕੇ ਉਹਨੂੰ ਅਸੀਂ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਉਹਨੂੰ ਕਾਬੂ ਕੀਤਾ ਸੀਗਾ, ਜਿਸ ਤੋਂ ਉਹਦੀ ਗ੍ਰਿਫਤਾਰੀ ਪਾ ਕੇ ਉਹਨੂੰ ਪੇਸ਼ ਅਦਾਲਤ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸੀਗਾ। ਉਸ ਦੇ ਆਧਾਰ ਤੇ ਅਸੀਂ ਦੂਸਰੇ ਦਿਨ ਉਹਨੂੰ ਪੁੱਛਗਿੱਛ ਕੀਤੀ ਡੂੰਘਾਈ ਨਾਲ, ਤਾਂ ਉਹਨੂੰ ਅਸੀਂ ਉਹਦੀ ਪੁੱਛਗਿੱਛ ਤੇ ਨਿਸ਼ਾਨਦੇਹੀ ਤੇ ਇੱਕ ਮੋਟਰਸਾਈਕਲ ਅਸੀਂ ਹੋਰ ਬਰਾਮਦ ਕਰਵਾਇਆ। ਬਰਾਮਦ ਕਰਵਾ ਕੇ ਤੇ ਅਗਲੀ ਪੁੱਛਗਿੱਛ 'ਚ ਇਸ ਨੇ ਇੱਕ ਭਵਨਦੀਪ ਦਾ ਨਾਂ ਦੇ ਵਿਅਕਤੀ ਦਾ ਸਾਨੂੰ ਨਾਮ ਦੱਸਿਆ, ਜੋ ਇਹਦੇ ਨਾਲ ਹੀ ਮਿਲ ਕੇ ਚੋਰੀਆਂ ਕਰਦਾ ਸੀਗਾ। ਅਸੀਂ ਉਸ ਨੂੰ ਇਸ ਮੁਕੱਦਮੇ 'ਚ ਨਾਮਜ਼ਦ ਕਰਕੇ 11 ਤਰੀਕ ਨੂੰ ਉਸ ਦੀ ਗ੍ਰਿਫਤਾਰੀ ਪਾ ਕੇ ਉਸ ਤੋਂ ਅਸੀਂ ਪੁਲਿਸ ਰਿਮਾਂਡ ਲੈ ਕੇ ਉਹਦਾ ਅਦਾਲਤ 'ਚ ਪੇਸ਼ ਕੀਤਾ। ਜੋ ਉਹਦੀ ਨਿਸ਼ਾਨਦੇਹੀ ਤੇ ਅਸੀਂ 8 ਮੋਟਰਸਾਈਕਲ ਬਰਾਮਦ ਕਰਵਾਏ ਸੀਗੇ, ਜੋ ਇੱਕ ਖੰਡਰ ਨੁਮਾ ਜਗ੍ਹਾ ਸੀ, ਬੇਆਬਾਦ ਜਗ੍ਹਾ ਸੀਗੀ, ਲਹਿਰੀ ਕੋਠੀ ਦੇ ਕੋਲ ਪਿੰਡ ਗਹਿਲ ਕੋਲ ਲੁਕਾ ਛੁਪਾ ਕੇ ਉਹਨੂੰ ਰੱਖੇ ਸੀ ਇਹਨਾਂ ਨੇ, ਅਸੀਂ ਉਹ ਬਰਾਮਦ ਕੀਤੇ, ਜੋ ਕਿ ਸਾਡੀ ਬਹੁਤ ਹੀ ਵੱਡੀ ਇੱਕ ਸਫਲਤਾ ਹਾਸਲ ਹੋਈ।
ਜਿਵੇਂ ਸਰ ਅੱਜ ਦੋ ਮੁੱਦੇ ਅਹਿਮ ਬਣੇ ਹੋਏ ਨੇਗੇ ਜੀ, ਇੱਕ ਤਾਂ ਲੁੱਟਾਂ ਖੋਹਾਂ ਦਾ, ਇੱਕ ਗੈਂਗਸਟਰ ਦਾ। ਤੁਸੀਂ ਦੋਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰਾਪਤੀ ਕੀਤੀ ਆ।
ਹਾਂਜੀ, ਇਹ ਸਾਡੇ ਅਫਸਰਾਂ ਦਾ ਆਸ਼ੀਰਵਾਦ ਆ, ਸਾਨੂੰ ਸਮੇਂ-ਸਮੇਂ ਤੇ ਹੱਲਾਸ਼ੇਰੀ ਦਿੰਦੇ ਰਹਿੰਦੇ ਹੈਗੇ। ਇਸ ਕਰਕੇ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ, ਉਹਦੇ ਵਿੱਚ ਅਸੀਂ ਸਮੇਂ-ਸਮੇਂ ਤੇ ਚੈਕਿੰਗਾਂ ਕਰਦੇ ਆ ਔਰ ਰਿਕਵਰੀਆਂ ਕਰਵਾ ਰਹੇ ਹੈਗੇ। ਤੇ ਇੱਕ ਮੈਂ ਇੱਥੇ ਅਹੁਦਾ ਸੰਭਾਲਣ ਤੋਂ ਬਾਅਦ ਹੁਣ ਇੱਕ ਜਿਹੜੇ ਝੂਠਾ ਸਮਗਲਰ ਨੇ, ਉਹਨਾਂ ਨੂੰ ਅਸੀਂ ਚੇਤਾਵਨੀ ਵੀ ਦਿੰਦੇ ਆ ਵੀ ਆਪਦਾ ਬਾਜ਼ ਆ ਜਾਣ, ਇਹੋ ਜਿਹੀ ਕੋਈ ਹਰਕਤ ਨਾ ਕਰਨ ਜਿਸ ਦੇ ਨਾਲ ਉਹਨਾਂ ਨੂੰ ਨਤੀਜੇ ਭੁਗਤਣੇ ਪੈਣ।
ਹਾਂ ਸਰ, ਜਿਹੜੇ ਕੱਲ ਮੋਟਰਸਾਈਕਲ ਫੜਿਆ ਗਿਆ, ਇਹਦੇ ਵਿੱਚ ਕਿੰਨੇ ਦੇ ਪਰਚਾ ਹੋਇਆ ਜੀ? ਇਹ ਮਤਲਬ ਕਿੰਨੇ ਦਾ ਗਰੋਹ ਸ਼ਾਮਲ ਹੈ ਜੀ ਇਹ?
ਇਹ ਜੀ ਇੱਕ ਬੰਦੇ ਤੇ ਬਾਰੂ ਦੇ ਅਸੀਂ ਪਰਚਾ ਦਿੱਤਾ ਸੀਗਾ, ਮਹਿਲ ਖੁਰਦ ਦਾ ਬੰਦਾ ਹੈਗਾ ਇਹ। ਉਹਦੀ ਨਿਸ਼ਾਨਦੇਹੀ ਤੇ ਅਸੀਂ ਇੱਕ ਹੋਰ ਬੰਦਾ ਉਹਦੀ ਪੁੱਛਗਿੱਛ ਤੇ ਇੱਕ ਨਾਮਜ਼ਦ ਕੀਤਾ, ਭਵਨਦੀਪ। ਤੇ ਇਹਨਾਂ ਨੂੰ ਪੁੱਛਗਿੱਛ ਤੋਂ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਜਾਅਲੀ ਨੰਬਰ ਪਲੇਟਾਂ ਲਾ ਕੇ ਜਿਹੜੇ ਮੋਟਰਸਾਈਕਲ ਅੱਗੇ ਵੇਚਦੇ ਸੀਗੇ। ਜੋ ਸਾਡੇ ਕੋਲ ਇਹ ਪੁਲਿਸ ਰਿਮਾਂਡ ਤੇ ਨੇ, ਅਸੀਂ ਇਹਨਾਂ ਨੂੰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਮੈਨੂੰ ਉਮੀਦ ਆ ਵੀ ਹੋਰ ਵੀ ਕੋਈ ਕਾਫੀ ਵੱਡੇ ਖੁਲਾਸੇ ਹੋਣਗੇ, ਹੋ ਸਕਦਾ ਇਹਨਾਂ ਦੇ ਗਰੋਹ ਦੇ ਕੋਈ ਹੋਰ ਮੈਂਬਰ ਵੀ ਹੋਣ ਤੇ ਵਾਹਵਾ ਇਹਨਾਂ ਤੋਂ ਸਾਨੂੰ ਰਿਕਵਰੀ ਹੋਣ ਦੀ ਆਸ ਹੈ।